ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਲਗਭਗ ਆਪਾਂ ਤੁਹਾਨੂੰ 7-8 ਬਹਿੜਾ ਦਿਖਾਵਾਂਗੇ ਗੱਬਣਾ ਜਿਹੜੇ ਸੂਣ ਨੂੰ ਹਾਜ਼ਰਾ, ਤੇ ਇੱਕ ਦਿਖਾਵਾਂਗੇ ਟੌਪ ਕਲਾਸ ਜਰਸੀ ਦਾ ਨਗੀਨਾ। ਸੋ ਸਾਰੇ ਨਗਾਂ ਬਾਰੇ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 79735 50846।
ਠੀਕ ਹੈ, ਆਪਣੇ ਕੋਲ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਰੂਟੀਨ ਦੇ ਵਿੱਚ ਵੀ, ਰੂਟੀਨ ਦੇ ਵਿੱਚ ਹੀ ਆਪਣੇ ਕੋਲ
ਠੀਕ ਹੈ, ਸੋ ਜਦੋਂ ਮਰਜ਼ੀ ਵੀਰ ਕਾਲ ਕਰੇ 24 ਘੰਟੇ ਗਾਂ ਹਾਜ਼ਰ ਮਿਲੂ।
ਹਰ ਟਾਈਮ ਗਾਵਾਂ ਹੁੰਦੀਆਂ ਨੇ। ਕੀ ਕਹਿਣਾ, ਇੱਕ ਅੱਧੇ ਦਿਨ ਨਾ ਗਾਵਾਂ ਹੋਣ, ਕਈ ਵਾਰ ਇਕੱਠੀਆਂ ਵੇਚ ਜਾਂਦੀਆਂ ਨੇਗੀਆਂ, ਕਿਉਂਕਿ ਆਪਣੇ ਕੋਲੇ
ਠੀਕ ਹੈ, ਕਹਿੰਦੇ ਇੱਕ ਦੋ ਨਾ ਦੋ ਤਿੰਨ ਨਗ ਤਾਂ ਰਹਿੰਦੇ ਰਹਿੰਦੇ ਆ।
ਦੋ ਤਿੰਨ ਕੋ ਬਾਈ 10 ਤੋਂ 15 ਨਾਗ ਹੀ ਰਹਿੰਦੇ ਆਪਣੇ ਕੋਲ, ਘੱਟ ਤੋਂ ਘੱਟ 10 ਗਾਵਾਂ ਹੁੰਦੀਆਂ ਨੇ ਘੱਟ ਤੋਂ ਘੱਟ ਗਿਣਤੀ ਦੀਆਂ।
ਠੀਕ ਹੈ,
ਕੀ ਕਹਿਣਾ ਵੀ ਕਦੇ ਨਾ ਹੋਵੇ ਜਾਨਵਰ ਆਪਣੇ ਕੋਲੇ, ਉਹ ਕਾਰਨ ਇਦਾਂ ਹੋ ਜਾਂਦਾ ਵੀ ਕਈ ਵਾਰ ਆਪਣੇ ਕੋਲੇ ਆ ਜਾਂਦਾ, ਕਈ ਵਾਰ ਫਾਰਮ ਵਾਲਾ ਵੀਰ ਇਕੱਠੀਆਂ ਲੈ ਜਾਂਦਾ, ਜਾਂ ਮਹਾਰਾਸ਼ਟਰ ਵਾਲਾ ਜਾਂ ਗੁਜਰਾਤ ਵਾਲਾ ਜਾਂ ਯੂਪੀ ਦੇ ਬੰਦੇ ਵੀ ਆਪਾਂ ਨੂੰ ਇਕੱਠੀਆਂ ਲੈ ਜਾਂਦੇ ਨੇ ਗਾਵਾਂ, ਵੀ ਪੁਰਾਣੇ ਆਪਣੇ ਨਾਲ ਕਸਟਮਰ ਜੁੜੇ ਹੋਏ ਨੇਗੇ।
ਠੀਕ ਹੈ, ਠੀਕ ਹੈ, ਠੀਕ ਹੈ। ਕਹਿੰਦਾ ਬਾ ਆਊਟ ਆਫ ਸਟੇਟ ਤੋਂ ਬੰਦਾ, ਠੀਕ ਹੈ, ਆਊਟ ਆਫ ਸਟੇਟ ਤੋਂ ਬੰਦਾ ਆਵੇ ਜੇ ਕਹੇ ਮੈਨੂੰ 10 ਗਾਵਾਂ ਇਦਾਂ ਦੇ ਚਾਹੀਦੀਆਂ, ਉਹੋ ਜਿਹੇ ਦੇ ਦਿੰਦੇ ਆਪਾਂ।
ਆ ਬਾਈ ਬਾਅਦ ਚੋਇਸ ਅਗਲੇ ਦੀ।
ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਬਸ ਜਰਸੀ ਬੈਠ ਦੇਖੀ ਜਾਂਦੇ ਆ। ਇਹ ਬਾਈ ਜੀ ਸੂਆ ਕਿਹੜਾ ਸੂ ਰਹੀ ਆ?
ਦੂਜਾ ਸੁਆ ਸੁਣਦੇ ਮੂੰਹੋਂ 6 ਦੰਦਾ ਬਾਈ ਇਹ ਪਲੂਨ ਦਾ ਐ ਮੰਨ ਕੇ ਚੱਲ ਵੀ 23 ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਹੈ, ਬਾਕੀ ਲੇਵਾ ਬੜਾ ਫਿਟਿੰਗ ਵਾਲਾ ਹਨਾ।
ਬੜਾ ਸੋਹਣਾ ਬਾਈ ਫਿਟਿੰਗ ਵਾਲਾ ਲੇਵਾਗਾ ਤੇ ਐ ਮੰਨ ਕੇ ਚੱਲ ਵੀ ਇਹ ਬੈਠ ਲੇਵਾ ਬਣਾਉਣਾਗਾ।
ਠੀਕ ਹੈ,
ਪੀੜੀਆਂ ਦੇ ਪਾਵੇ ਵਾਂਗੂ ਚਾਰੇ ਅੰਤ ਅਲੱਗ ਅਲੱਗ ਪੈਣੇ ਜੀ।
ਠੀਕ ਹੈ, ਠੀਕ ਹੈ। ਹਾਲੇ ਤਾਂ 65% ਬਣੀ ਆ ਇਹ।
ਬਣੀ ਆ ਬਾਈ, ਹਾਂਜੀ
ਠੀਕ ਹੈ, ਤੇ ਦਿਨ ਹਫ਼ਤੇ ਤੋਂ ਪਲੱਸ ਕੱਢ ਜੂਗੀ।
ਹਜੇ ਪਏ ਨੇ ਬਾਈ 9 ਦਿਨ ਬਾਕੀ ਦੇ, 9 ਦਿਨ ਪੈਂਡਿੰਗ ਪਏ ਨੇਗੇ
ਠੀਕ ਹੈ, ਠੀਕ ਹੈ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ ਬੈਠ ਦੀ। ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਤੇ ਕੰਮ ਕਰਨਾ ਹੈਗਾ, ਸੋ ਤੁਹਾਨੂੰ ਬਰੀਡ ਵਾਲੀ ਅੱਜ ਜਰਸੀ ਦਿਖਾਉਣੇ ਪਏ ਆ। ਸੋ ਲੇਵਾ ਦੇਖੋ ਕਿਆ ਬਾਤ ਆ, ਜਿਵੇਂ ਕਹਿੰਦੇ ਆ ਦਾਰੂ ਗੱਲਾਂ ਨੂੰ ਤੇ ਘਿਓ ਮੱਲਾਂ ਨੂੰ, ਤੇ ਆਹ ਜਰਸੀ ਬਰੀਡਰਾਂ ਲਈ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ, ਆਹ ਜਰਸੀ ਤੁਸੀਂ ਲੈ ਕੇ ਜਾਓਗੇ, ਦੁੱਧ ਵਾਲੇ ਸੁਪਨੇ ਪੂਰੇ ਕਰੋਗੇ, ਨਾਲੇ ਪਲੱਸ ਬਰੀਡ ਬਿਊਟੀ ਇਹਦੇ ਵਿੱਚ ਇੰਨੀ ਆ ਪੁੱਜ ਕੇ। ਤੇ ਵੀਰੇ ਚੀਪਾ ਚੂਪਾ ਖਿੱਚਿਆ ਥੱਲੋਂ ਫਿਰ ਥਣਾ ਦੀ ਓਕੇ ਆ।
ਸਾਰੀ। ਮੈਂ ਕਹਣਾ ਸ਼ਹਿਦ ਵਰਗਾ ਛੱਡਦੀ ਆ ਬਾਈ।
ਠੀਕ ਹੈ, ਕਹਿਣ ਦਾ ਭਾਵ ਜਿੱਥੋਂ ਮਰਜ਼ੀ ਬੰਦਾ ਆ ਜੇ, ਆ ਕੇ ਆਹੀ ਨਹੀਂ ਕਹਿ ਸਕਦਾ ਵੀ ਜਰਸੀ ਆਪਣੀ ਥੱਲੋਂ ਗਲਤ ਆ ਹਨਾ।
ਵੀ ਗਲਤ ਹੈ ਜਾਂ ਛੋਟੀ ਹੈ ਜਾਂ ਬਾਈ ਹਨਾ ਵੀ ਉਦਾਂ ਕੀ
ਠੀਕ ਹੈ, ਸੋ ਲੇਵਾ ਦੇਖੋ ਯਾਰ ਕਿਆ ਬਾਤਾਂ, ਬਹੁਤ ਸੋਹਣਾ ਖੂਬਸੂਰਤ ਨਗੀਨਾ ਜਮਾ, ਕਿਆ ਬਾਤਾਂ। ਜਦੋਂ ਚਾਰ ਬੰਦੇ ਘਰੇ ਆਉਣਗੇ ਪੁੱਛਣਗੇ ਭਈ ਜਰਸੀ ਕਿਆ ਬਾਤਾਂ ਯਾਰ ਕਿੱਥੋਂ ਲੈ ਕੇ ਆਏ ਆ। ਇੱਕ ਸਿਲੈਕਟਡ ਵੀ ਤੁਹਾਨੂੰ ਦਿਖਾਉਣੇ ਪਏ ਆਪਾਂ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ ਕਿਆ ਬਾਤਾਂ, ਮੋਟੀ ਬਾਟੀ, ਤੇ ਬਾਕੀ ਵੀਰੇ ਪੈਰਾਂ ਪੂਰਾਂ ਦੀ ਹੱਡਾਂ ਪੈਰਾਂ ਦੀ ਮਜ਼ਬੂਤ ਆ ਜਮਾ।
ਸਾਰੀ ਮਜ਼ਬੂਤ ਆ ਬਾਈ, ਸਾਰੇ ਢਾਂਚੇ ਬਹੁਤ ਮਜ਼ਬੂਤ ਆ ਬੈੜ ਦਾ।
ਇਹਦਾ ਆਪਾਂ ਰੇਟ ਬਾਜ਼ਾਰ ਕੀ ਰੱਖਿਆ
ਰੇਟ ਬਾਈ 1,05,000 ਰੁਪਏ ਬੈੜ ਦੀ ਕੀਮਤ ਆ।
ਤੇ ਮਾਨਤਾਨ
ਮਾਂ ਤਾਂ ਆਏ ਗਏ ਬੰਦੇ ਦਾ ਕਰ ਦਾਂਗੇ।
ਜਿਹੜਾ ਇੱਕ ਹੋਰ ਕਢਾ ਦੇ ਇਹਦਾ ਕਿਆ ਬਾਤਾਂ,
ਦੁੱਧ ਰਾਮ ਨਾਲ ਦੀ ਬਾਈ 27 28 ਕਿਲੋ ਖੁੱਲਾ ਖਰਾ ਦੁੱਧ ਦਊਗੀ।
25 ਕਿਲੋ ਮੰਨ ਕੇ ਲੈ ਜੇ ਬੰਦਾ।
ਲੈ ਬਾਈ ਲੈ,
ਤੇ ਬਾਕੀ ਜਿਹੜੀ ਆ ਨਾੜ ਮੂਹਰੇ ਦਿਖੀ ਜਾਂਦੀ ਆ, ਇਹ 25 ਕਿਲੋ ਦਾ ਸੁਪਨਾ ਪੂਰਾ ਕਰੂਗੀ। ਮਿਲਕ ਵੇਨ ਬੜੀ ਚੰਗੀ ਹੈ। 1,05,000 ਰੁਪਿਆ ਇਹਦੀ ਕੀਮਤ ਆ, ਮਾਨਤਾਨ ਹੋ ਜਾਊਗਾ। ਮੂੰਹ ਮੱਥਾ ਚੰਗਾ ਤੇ ਬਾਕੀ ਥਣ ਦੇਖੋ ਯਾਰ, ਕਿਆ ਬਾਤ ਆ। ਚਾਹੇ ਹੱਥੀ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈਠ ਤੇ ਥਣ ਆ ਗਿਆ ਹਨਾ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਮਜ਼ਬੂਤ ਆ ਗਈ।
ਹਾਂਜੀ,
ਸੋ ਥੱਲੋਂ ਦੇਖੋ, ਜਿਹੜੀ ਜਰਸੀ ਦੇ ਵਿੱਚ ਪੁਆਇੰਟ ਨੋਟ ਕਰਨ ਵਾਲਾ ਹੁੰਦਾ, ਪੈਰਾਂ ਦੀ ਮਜ਼ਬੂਤ ਚਾਹੀਦੀ ਮੇਨ ਗੱਲ। ਅੱਗੇ ਬਾਈ ਜੀ 2 ਨੰਬਰ ਤੇ ਆ ਜੀ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਹੈ, ਸੂੰਦੀ ਹੈਗੀ। ਹਜੇ ਇਹਨਾਂ ਦੇ 10 11 ਪੈਂਡਿੰਗ ਬਾਕੀ ਪੈਣਗੇ।
ਠੀਕ ਹੈ, 10 11 ਦਿਨ ਬਾਕੀ ਪਏ ਆਗੇ।
ਹਾਂਜੀ, ਸੀਮਨ ਬਾਈ ਸਾਰਾ A to Z the record ਹੈ ਆਪਣੇ ਕੋਲੇ ਵੈੜ ਦਾ।
ਤੇ ਸੀਮਨ ਵਗੈਰਾ ਰਿਕਾਰਡ ਪਤਾ? ਹਾਂਜੀ,
ਦੂਜਾ ਸੂਆ ਸੂੰਦੀ ਜੈਨੂਅਨ।
ਠੀਕ ਹੈ,
ਤੇ ਪਲੂਨ ਨੇ ਦੁੱਧ 33 ਕਿਲੋ ਧਰਿਆ, 32 33 ਕਿਲੋ ਦੁੱਧ ਪਲੂਨ ਦਾ ਪਾਇਆ ਹੋਇਆ ਬਾਈ।
ਠੀਕ ਹੈ। 30 ਤੋਂ ਪਾਰ ਚੱਲੀ ਆ ਪਹਿਲੇ ਸੂਏ।
30 ਤੋਂ ਪਾਰ ਚੱਲਦੀ ਵੀ ਦੁੱਧ ਹੈ ਤੇ 35 ਕਿਲੋ ਖਰਾ ਦੁੱਧ ਦੇਣਾਗਾ।
ਠੀਕ ਹੈ, ਬਾਕੀ ਨਾੜਾ
35 ਤੋਂ ਪਲੱਸ ਹੀ ਵੈੜ ਦਊ ਬਾਈ ਦੁੱਧ ਵੀ।
ਨੂੜਾ ਤੇ ਹੱਡਾ ਪੈਰਾਂ ਦੀ ਮਜ਼ਬੂਤ ਆ ਹਨਾ।
ਹਾਂ ਬਾਈ, ਪੂਰੀ ਮਜ਼ਬੂਤ ਆ।
ਦਿਨ ਲੈ ਜੂ 9 10 ਇਹ ਵੀ।
ਆ ਲਾ ਦਾਲਾਂ ਦਾਲਾਂ ਤੇ ਲੈਣੀ ਲੈ ਜਾਣੀ ਹੈ ਬੜਾ।
ਠੀਕ ਹੈ,
ਜੇ ਕੋਈ ਵੀਰ ਕੱਲੀ ਲੈਣਾ ਚਾਹੁੰਦਾ ਵਾ ਕੱਲੀ, ਨਹੀਂ ਪੰਜ ਗਾਵਾਂ ਦਾ ਲੋਟ ਹੈਗਾ, ਨਹੀਂ ਇਹ ਪੰਜਾਂ ਦੇ ਪੰਜਾਂ ਦਾ ਲੋਟ ਵੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਸੋ ਵੀਰੋ ਬੈਠ ਦੇਖੋ ਯਾਰ, ਕਿਆ ਬਾਤ ਆ, ਤੋਰਾ ਤਾਰਾ ਬੜਾ ਓਕੇ ਆ ਤੇ ਵੱਡੀ ਵੁੱਡੀ ਪਲੀ ਵੀ ਬਹੁਤ ਆ।
ਹਾਂ
ਕਹਿੰਦਾ ਭਾਵੇਂ ਐਤਕੀ ਜਿਹੜਾ ਇੱਕ ਵੀਰ ਹੋਰ ਕਢਾ ਦਈਏ ਨਾ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਬਾਈ, ਜੇ ਸਰਦੀ ਹੁੰਦੀ ਬਾਈ ਢਿੱਲੋਂ ਤਾਂ ਦੁੱਧ 40 ਕਿਲੋ, ਤੇ ਹੁਣ ਐ ਕੋਲ ਗਰਮੀ ਆਊਗੀ ਮੂਹਰੇ, ਦੁੱਧ 35 ਕਿਲੋ ਪਰਚੇਜ ਕਰਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਹੈ, 35 ਕਿਲੋ ਦੁੱਧ।
ਅਣਜਾਣ ਤੋਂ ਅਣਜਾਣ ਬੰਦਾ ਵੀ 35 ਕਿਲੋ ਦੁੱਧ ਲੈ ਲੂ ਬੈਠ ਤੋਂ।
ਠੀਕ ਹੈ, ਤੇ ਬਾਕੀ ਬੈਠ ਯਾਰ ਬਿਊਟੀ ਬਾਡੀ ਬੜੀ ਪੁੱਜ ਕੇ ਆ ਜਾਵਾਂ ਹਨਾ।
ਮੈਂ ਕਹਿੰਦਾ ਬੋਡੀ ਸਕੋਰ ਬਹੁਤ ਆ ਬੈਠ ਦਾ।
ਠੀਕ ਹੈ, ਠੀਕ ਹੈ।
ਹਾਂ,
ਇਹਦਾ ਵੀਰੇ ਆਪਾਂ ਪੈਸੇ ਕਿੰਨੇ ਰੱਖੇ ਆ?
ਕੀਮਤ ਬਾਈ ਢਿੱਲੋਂ ਜੇ ਕੱਲੀ ਲੈਣੀ ਹੋਵੇ ਤਾਂ ਉਹ ਕੀਮਤ ਕਰ ਲਾਂਗੇ, ਜਾਂ ਨਾਲ ਦੂਜੀ ਬੈਠ ਲੂ ਨਾਲ ਇਹ ਵੀ ਦੁੱਧ 35 ਕਿਲੋ ਬਾਈ ਢਿੱਲੋਂ ਦੁੱਧ ਦੂਗੀ ਆਉਣ ਵਾਲੀ ਖੁੱਲਾ।
ਠੀਕ ਹੈ, ਠੀਕ ਹੈ।
ਹਾਂ, ਦੋਨੇ 2.5 ਲੱਖ ਦੀਆਂ ਗਾਵਾਂ ਦੇ ਦਾਂਗੇ ਆਪਾਂ।
ਜੋੜਾ ਸਿੰਗਲ ਦਾ ਉਹ ਜਿਹਾ ਰੇਟ ਹੋ ਜਾਊਗਾ।
ਸਿੰਗਲ ਦਾ ਆਪਾਂ ਹੋਰ ਜਿਹਾ ਕਰ ਲਾਂਗੇ ਰੇਟ।
ਠੀਕ ਹੈ, ਠੀਕ ਹੈ। ਕਹਿੰਦਾ ਬਸ 1.25 ਲੱਖ ਦਾ ਪੁੱਠਾ ਬਹਿ ਜਾਊਗਾ।
ਨਾ ਕੋਈ ਘਾਟਾ ਬਾਈ ਕੋਈ ਵਾਧਾ ਹੈਗੀ, ਜੇ ਜੋੜੀ ਲੂਗਾ 2.5 ਦੇ ਦਾਂਗੇ, ਕੱਲੀ ਕੱਲੀ ਅਲੱਗ ਅਲੱਗ ਕਰ ਲਾਂਗੇ।
ਠੀਕ ਹੈ, ਠੀਕ ਹੈ। ਇਹ 2 ਨੰਬਰ ਵਾਲੀ ਕਿਆ ਦਿਨ ਲੈਂਦੀ ਆ?
ਇੱਕੋ ਹੀ ਜਣੀ ਲੈਣੀ ਆ ਬਾਈ ਢਿੱਲੋਂ ਇਹ।
ਠੀਕ ਹੈ, ਬਾਇਓਡਾਟਾ ਇਹਦਾ।
ਇਹਦਾ ਵੀ ਦੁੱਧ 31 ਕਿਲੋ ਤਾਂ ਪਲੂੰਦਾ, 35 ਤੋਂ ਬਾਹਰ ਹੀ ਹੈ ਚੱਲੂ ਇਹਦੀ।
ਅੱਛਾ, ਤੇ ਬਾਕੀ ਯਾਰ ਜੋੜੀ ਰਲਦੀ ਮਿਲਦੀ ਆ ਜਮਾਂ ਹਨਾ।
ਦੋਨੇ 35 35 70 ਕਿਲੋ ਦੁੱਧ ਆਰਾਮ ਨਾਲ ਖੁੱਲਾ ਖਾਰਾ ਦੁੱਧ ਦੇਣੀ ਆ।
ਸੋ ਕਿਆ ਬਾਤ ਆ, ਜਿਹਦਾ 70 ਕਿਲੋ ਦੁੱਧ ਪੈਣ ਲੱਗ ਗਿਆ ਉਹਨੂੰ ਮੰਨ ਕੇ ਚੱਲੋ ਵੀ ਮੋਟਰਸਾਈਕਲ 'ਚ ਤੇਲ ਛੱਡ ਚਾਹੇ ਫੋਰਚੂਨਰ ਦੀ ਟੈਂਕੀ ਭਰਾਈ ਚੱਲੇ, ਇਹ ਕਰਮ ਵਾਲੀਆਂ ਭਰਾਉਣਗੀਆਂ ਜਮਾਂ। ਸੋ ਦੇਖੀ ਸੈਸ ਵੀ ਦੇਖੋ ਵੱਡੀ ਵੱਡੀ। ਇਹਦਾ ਬਾਈ ਜੀ ਸੀਮਨ ਦਾ ਰਿਕਾਰਡ ਆਪਣੇ ਕੋਲ ਹੈਗਾ ਗਾ?
ਸੀਮਨਾ ਬਾਈ ਇਹਨਾਂ ਦਾ ਆਪਣੇ ਕੋਲੇ ਪੰਜ ਬੜਾ ਦੇ ਪੰਜਾਂ ਦੀ ਰਿਕਾਰਡ ਆ ਬਾਈ।
ਠੀਕ ਹੈ, ਠੀਕ ਹੈ,
ਬੜਾ ਛੇ ਨਹੀਂ ਗਿਆ, ਆਪਣੇ ਕੋਲ ਇੱਕ ਬੜਾ ਦਾ ਰਿਕਾਰਡ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਹਾਂ,
ਕਹਿੰਦੇ ਬਾ ਜਿਹੜੀ ਦਾ ਰਿਕਾਰਡ ਹੈਗਾ ਉਹਦਾ ਦੱਸਾਂਗੇ।
ਉਹਦਾ ਦੱਸਾਂਗੇ, ਜਿਹਦਾ ਹੈ ਨਹੀਂ ਦਾ ਹੈ ਨਹੀਂ ਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਯਾਰ ਤੋਰਾ ਵਗੈਰਾ ਦੇਖੋ ਬੈਠ ਦਾ, ਕਿਆ ਬਾਤਾਂ। ਹਜੇ ਤਾਂ ਮੰਨ ਕੇ ਚੱਲੋ 64-65% ਹਵਾਨਾ ਬਣਿਆ ਬੈਠ ਦਾ, ਜਿੱਦੇ 35% ਬਣ ਗਈ ਦੇਖੋ ਲੈ ਖਿੱਚ ਕੇ ਚੱਲ ਜਾਂਦੀ ਹੈ ਜਮਾਂ ਨਜ਼ਾਰਾ। ਰਾਜੀ ਰੂਜੀ ਪੜੀ ਵੀ ਬਹੁਤ ਆ ਤੇ ਝੋਲੀ ਝਾਲੀ ਬੜੀ ਬੋਲੀ ਆ ਵੀਰੇ ਇਹਦੀ ਹਨਾ।
ਬਾਈ ਬਾਹਲੀ ਅਸਲ ਆ ਗਈ ਜਦੋਂ ਤਿਆਰ ਹੋ ਗਿਆ ਨਾ ਲੇਵਾ ਤੇ ਟੈਰੀ ਕਾਰਡ ਵਰਗਾ ਲੇਵਾ ਜਮਾ।
ਠੀਕ ਹੈ, ਠੀਕ ਹੈ, ਠੀਕ ਹੈ।
ਸਕਿਨ ਵੀ ਉਦਾਂ ਦੀ ਵਹਿੜ ਆ ਗਈ, ਦੇਖ ਲੈ।
ਹਾਂ ਹਾਂ ਹਾਂ, ਕਿਆ ਬਾਤ ਆ ਯਾਰ। ਆਹ ਤਾਂ ਮੰਨ ਕੇ ਚੱਲ ਵੀਰ ਕਹਿੰਦੇ ਖਾਣੀ ਵੀ ਗੱਲਾਂ ਢਿੱਲੋਂ ਬੋਲੀ ਜਾਂਦਾ, ਜਦੋਂ ਮੰਨ ਕੇ ਚੱਲੋ ਵੀ ਮੂਹਰੇ ਮੂਸੇ ਵਾਲੇ ਦਾ ਖਾੜਾ ਲੱਗਿਆ ਵਾ ਤੇ ਫਿਰ ਕਿਹਦਾ ਹਿੱਲਣ ਨੂੰ ਜੀ ਕਰਦਾ ਯਾਰ।
ਜਿੱਦਨੇ ਬਈ ਤਿਆਰੀ ਚ ਹੋਣਗੀਆਂ, ਤਿਆਰੀ ਚ ਹੋਣਗੀਆਂ ਬੜਾ ਉਹਨੇ ਦੱਸਣਗੀਆਂ ਵੀ ਹੈਗੀਆਂ ਕੁਛ ਅਸੀਂ।
ਠੀਕ ਹੈ।
ਹਾਂ
ਤੇ ਭਾਵੇਂ ਜਿਵੇਂ ਆਪਾਂ ਗੱਲ ਕਰੀਏ ਚਮੜੀ ਯਾਰ ਇੱਕ ਚੁੰਡੀ ਜਿਹੀ ਹੋਰ ਭਰੀ ਜਾਵਾਂ।
ਲੈ ਬਈ ਯਾਰ, ਮੈਂ ਕਹਿੰਦਾ ਜਿੱਥੋਂ ਜਿੱਧਰੋਂ ਮਰਜ਼ੀ ਭਰ ਲਾ ਬਾਈ ਯਾਰ, ਸਾਰੀ ਐ ਮੰਨ ਕੇ ਚੱਲ, ਦੇਖੀ ਲੈ, ਕਾਗਜ਼ੀ ਨਿੰਬੂ ਵਰਗੀ ਆ ਜਮਾ।
ਜਰਾ ਆਹ ਦੇਖ ਯਾਰ, ਇਹਦਾ ਜੇ ਕੋਈ ਕੁੱਤਾ ਹੁੰਦਾ ਖੜੀ ਕਿਹੜੀ ਨਸਲ ਦਾ ਹਨਾ, ਜਵਾਕ ਜੇ ਚੱਕੀ ਫਿਰਦੇ ਹੁੰਦੇ ਆ, ਉਹ ਚੀਜ਼ ਆ ਹਨਾ ਯਾਰ।
ਉਹ ਚੀਜ਼ ਆ ਬਾਈ ਨਾ, ਠੰਡੀ ਠੁੰਡੀ ਇੰਨੀ ਗਾ ਹੱਥੀ। ਉਹ ਇੱਕ ਗੱਲ ਹੋਰ ਵੀ ਆ ਬਾਈ, ਹੱਥੀ ਚ ਬਾਈ ਜਿਵੇਂ ਮਰਜ਼ੀ ਚੋਈ ਜਾਵੇ ਬੰਦਾ।
ਸੋ ਯਾਰ ਜਿਹੜੀ ਆਹ ਬਹਿੜ ਆ, ਵੀਰ ਨੇ ਪੇਮੈਂਟ ਲਾ ਲਈ ਇਹਦੇ ਤੇ ਯਾਰ, ਨਜ਼ਾਰੇਦਾਰ ਯਾਰ, ਇੰਨੀ ਪਤਲੀ।
ਦੋਨੀ ਬੜਾ ਬਾਈ ਖਰੀਆਂ ਨਹੀਂ ਆ, ਦੋਨੇ ਦੁੱਧ 70 ਕਿਲੋ ਲੈਣੀਆਂ, ਜੇ ਦੁੱਧ ਸਿਆਲ ਆਉਂਦਾ ਫਿਰ 80 ਕਿਲੋ ਦੁੱਧ ਦਿੰਦੀਆਂ।
ਜਾਇਜ਼ ਗੱਲ ਆ।
ਹਾਂ
ਜਿਹੜੀ ਆ ਚੁੰਡੀ ਭਰੀ ਆ, ਗੱਲ ਨੋਟ ਕਰ ਲਿਓ, ਲੱਤ ਤੇ ਮਗਰ ਭਰੀ ਜਾਂਦੀ ਨਹੀਂ ਹੁੰਦੀ ਆਮ। ਤੇ ਬਾਈ ਜੀ ਅੱਗੇ ਆ ਗਈ 4 ਨੰਬਰ ਤੇ।
ਹਾਂ, ਭਰੀ ਨਹੀਂ ਬਾਈ। ਬਾਈ ਹਰੇਕ ਦੀ ਦੇਖ ਲਈ, ਲੈ ਆਪਣੇ ਕੋਈ ਐ ਨਹੀਂ ਹੈਗਾ ਵੀ ਕੋਈ ਉਹ ਹੈਗਾ।
ਅੱਛਾ, ਇਹ ਫਿਰ ਪੁਆਇੰਟ ਲੈਣ ਲੱਗੇ ਨੋਟ ਕਰਦੇ ਆਪਾਂ।
ਲੈ ਬਾਈ, ਪਹਿਲਾਂ ਦੇਖਦੇ ਚੀਜ਼ਾਂ, ਮੋਟਾ ਚਾਮਣ ਦੁੱਧ ਨਹੀਂ ਦਿੰਦਾ ਹੁੰਦਾ ਕਦੇ ਵਾਸਤੇ ਵੀ, ਜਿੰਨੀਆਂ ਦੇਣਗੀਆਂ ਬਰੀਕ ਦੇਣਗੀਆਂ ਬੜਾ ਦੁੱਧ।
ਠੀਕ ਹੈ, ਜਾਇਜ਼ ਗੱਲ। ਸੋ ਜਿਵੇਂ ਕਹਿੰਦੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਹੁਣ ਆਹ ਸਪਾਈਦੇ ਨੂੰ ਕੀ ਲੱਗਿਆ ਤੇ ਵੜਤੇ ਆਪਾਂ ਨੇ, ਉਹੀ ਤਾਂ ਗੱਲ ਹੈਗੀ।
ਕੁਛ ਨਹੀਂ ਲੱਗਿਆ ਇਹਨਾਂ ਨੂੰ, ਕੱਲੇ ਬਸ ਕੁੱਤੇ ਖੜੇ ਆ ਹਨਾ।
ਉਹ ਚੀਜ਼ਾਂ ਨੇ ਬਾਈ ਵੀ ਗੱਲ ਬੇਰੀ ਨੂੰ ਬਹੁਤ ਕੁਛ ਲੱਗਦਾਗਾ, ਸਪਾਈਦੇ ਨੂੰ ਕੋਈ ਲੱਗਦਾ ਨਹੀਂ।
ਠੀਕ ਹੈ, ਜਾਇਜ਼ ਗੱਲ। ਬੇਰ ਚ ਕੰਡੇ ਤਾਂ ਹੁੰਦੇ ਆ, ਪਰ ਵੇਰ ਖਾਣ ਯੋਗ ਹੁੰਦੇ ਆ ਹਨਾ।
ਹਾਂ,
ਤੇ ਇਹਦਾ ਬਾਈ ਜੀ ਬਾਇਓਡਾਟਾ ਕੀ ਹੈ?
ਇਹ ਵੀ ਬਾਈ ਦੂਜਾ ਸੂਆ, ਇਹਨੇ ਪਲੂਣ ਨੇ 26 27 ਕਿਲੋ ਦੁੱਧ ਤਾਂ ਇਹ 30 ਕਿਲੋ ਦੁੱਧ ਦੂਗੀ।
ਠੀਕ ਹੈ, ਇਹ ਵੀ ਦਿਨ ਕੱਢਦੀ ਆ ਨੌਕ।
ਹਾਂ, ਇਹ ਵੀ ਬਾਈ ਉਹਨੇ ਕੁ ਦੇਣੀ ਦੂ ਬਸ,
ਆਪਾਂ ਕਹਿੰਦੇ ਆ 30 ਕਿਲੋ ਦੁੱਧ ਬੰਨ ਕੇ ਲੈ ਜੇ ਬੰਦਾ, ਪਰ ਜਿਹੜੀਆਂ ਆਹ ਤੇ ਨਾੜਾਂ ਦਿਖੀ ਜਾਂਦੇ, ਮੈਨੂੰ ਕਹਿੰਦਾ 30 ਤੋਂ ਮਨ ਮੇਰਾ ਕਹਿੰਦਾ ਵੀ 30 ਤੋਂ ਗਾਹਾਂ ਨਾ ਲੰਘ ਜੇ ਕਿਤੇ ਯਾਰ।
30 ਕਿਲੋ ਮੰਨ ਕੇ ਲੈ ਲਈ ਵੀਰੇ। ਬਾਈ ਸੇਵਾ ਕੀ ਬੋਡੀ ਬੂਡੀ ਬਹੁਤ ਸਕੋਰ ਹੈਗਾ, ਵੱਡੀ ਹੈਗੀ, ਲੰਮੀ ਹੈਗੀ ਹਨਾ, ਤੇ ਕੋਈ ਐ ਨਹੀਂ ਵੀ ਛੋਟੀਆਂ ਬੈੜਾਂ ਨਹੀਂ, ਵੀ ਮੀਡੀਅਮ ਸਾਈਜ਼ ਨਹੀਂ ਆ, ਉਦਾਂ ਦੀ ਵੀ ਐ ਨਹੀਂ ਆ, ਸਾਈਜ਼ ਵੀ ਵਧੀਆ ਨੇ ਬੈੜਾਂ ਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹਦੇ ਫਿਰ ਆਪਾਂ ਪੈਸੇ ਕਿੰਨੇ ਕੁ ਨਾਲ ਸਾਰ ਲਾਂਗੇ?
ਇਹ ਬਈ 1.5 ਦੀ ਵੈੜ ਦੇ ਦਾਂਗੇ।
ਠੀਕ ਹੈ, ਵੈਸੇ ਢਿੱਡ ਦਾ ਪੈਸੇ ਤਾਂ ਭਰਦਾ ਨਹੀਂ ਹੁੰਦਾ, ਪਰ ਇੱਕ ਪੰਜ ਜੋ ਮਾਨਤਾਨ ਕਰ ਦਾਂਗੇ, ਇੱਕ ਪੰਜ ਜੋ ਮਾਨਤਾਨ।
ਕਰ ਦਾਂਗੇ ਬਈ, ਕਰ ਦਾਂਗੇ, ਆਏ ਬੰਦੇ ਕਰ ਦਾਂਗੇ ਮਾਨ।
ਤੇ ਇੱਕ ਯਾਰ ਮੈਨੂੰ ਆਹ ਨਾੜ ਦਿਖਾ ਦਿੰਦੇ। ਸੋ ਆਹ ਦੇਖੋ ਯਾਰ ਕਿਆ ਬਾਤਾਂ, ਆਹਾ ਜਿਹੜੀ ਚੀਜ਼ ਦਿਖੀ ਜਾਂਦੀ ਆ, ਆਹਾ ਇਹ ਟਾਵੀਂ ਬੈਠਦੇ ਹੁੰਦੀ ਆ।
ਲੈ ਵੀਰੇ ਦੇਖ,
ਇਹੋ ਜਿਹੇ ਜਦੋਂ ਨਾੜ ਆ ਜਾਂਦਾ ਤਾਂ ਬੈੜ ਉਹ ਵੀ ਨਸਲੀ ਦੁੱਧ ਦਿੰਦੀ ਆ।
ਦੇਖੀ ਬਈ, ਸਾਰੀਆਂ ਬੈੜਾਂ ਦੇਖ ਲਈ ਆਪਣੀਆਂ, ਸਾਰੀਆਂ ਸਿੱਧੀਆਂ ਨਹੀਂ ਆ, ਕੋਈ ਐ ਨਹੀਂ ਹੋਣੀ। ਦੇਖੀ ਸਾਰੇ ਰੀੜ ਸਾਰੇ ਸਿੱਧੀਆਂ ਹੋਣਗੇ, ਕੋਈ ਵੀ ਐ ਨਹੀਂ ਕੋਈ ਡਿੰਗੀਆਂ ਟੇਢੀਆਂ ਜਿਹੀਆਂ ਹੋਣਗੀਆਂ।
ਸੋ ਯਾਰ ਜਮਾ ਗੱਲ ਨੋਟ ਆ ਹਨਾ ਜਮਾ।
ਜਦੋਂ ਵੀ ਮਰਜ਼ੀ ਦੇ ਲਈ ਬਾਈ ਢਿੱਲੋਂ, ਜਦੋਂ ਵੀ ਆਪਣੇ ਘਰੇ ਆਏਗਾ, ਕੋਈ ਐ ਨਹੀਂ ਵੀ ਬੈਂਡ ਪਾਉਂਦੀ ਹੋਊਗੀ ਜਾਂ ਪੈਰਾਂ ਦੀ ਮਾੜੀ ਹੋਊਗੀ, ਠੀਕ ਹੈ ਨਾ ਗੱਲ।
ਠੀਕ ਹੈ।
ਦੋ ਪੈਸੇ ਭੋਰਾ ਚਾਹੇ ਆਪਾਂ ਵੱਧ ਵਾਲੇ ਨੂੰ ਲੱਗਦੇ ਹੁਣ ਵੀ ਵੱਧ ਮੰਗ ਲਏ ਵੀਰ ਨੇ, ਪਰ ਚੀਜ਼ 'ਚ ਕੁਆਲਿਟੀ ਹੋਊਗੀ।
ਸੋ ਜਾਇਜ਼ ਗੱਲ ਆ, ਆਪੇ ਆਪ ਹੀ ਪਤਾ ਬੈਂਡਾਂ ਦਾ ਤਾਂ ਹੁਣ ਮੁੱਲ ਰਿਹਾ ਹੀ ਨਹੀਂ ਕੋਈ।
ਬਈ ਆਵਾ ਸਿੱਧੀ ਭਾਲ ਦਾ ਸੂਆ ਵੱਧ ਹੋਈ ਦਿੰਦਾ ਜਾਨਵਰ ਜਿਹਦੇ ਪੈਰ ਵਧੀਆ ਸਾਫ਼ ਹੋਣਗੇ।
ਸੋ ਜਾਇਜ਼ ਗੱਲ।
ਪੈਰਾਂ ਨਹੀਂ ਦੁੱਧ ਦੇਣਾ ਹੁੰਦਾ, ਜਿਹੜੀ ਪੱਟਾਂ ਦੀ ਇਹ ਪੈਰਾਂ ਦੀ ਮਜ਼ਬੂਤ ਆ, ਉਹੀ ਲੰਮਾ ਸਮਾਂ ਦੁੱਧ ਚੱਲਦੀ ਹੁੰਦੀ ਹੈ। ਜੇ ਪੈਰਾਂ ਦੀ ਮਜ਼ਬੂਤ ਨਹੀਂ ਹੈਗੀ, ਉਹ ਕਿੱਥੋਂ ਲੰਮਾ ਸਮਾਂ ਦੁੱਧ ਦਊਗੀ? ਇਹ ਚੀਜ਼ਾਂ ਪਹਿਲਾਂ ਚੈੱਕ ਕਰੀ ਜਾਂਦੀਆਂ ਨੇ, ਜਦੋਂ ਪੀਡੀਐਫ ਦੇ ਕੰਪੀਟੀਸ਼ਨ ਦੇ ਵਿੱਚ ਜਦੋਂ ਚੈੱਕ ਕੀਤਾ ਜਾਂਦਾ ਨਾ, ਪਹਿਲਾਂ ਪੈਰ ਲੈਗ ਸਕੋਰ ਚੈੱਕ ਕਰਦੇ ਨੇ, ਜੱਜਮੈਂਟ ਕਰਦੇ ਨੇਗੇ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਜੱਜਮੈਂਟ ਕਰਦੇ ਚੀਜ਼ਾਂ ਦੇ। ਤੇ ਅੱਗੇ ਬਾਈ ਜੀ ਪੰਜਵੇਂ ਨੰਬਰ ਤੇ ਆਪਾਂ ਦੇਖੀ ਜਾਂਦੇ ਆ।
ਇਹ ਭਾਈ ਪਹਿਲਣਾ ਵਸੀ ਦੇਖਣ ਨੂੰ ਆ ਲੱਗਦੀ, ਦੂਜਾ ਸੂਆ, ਮੂੰਹ ਚਾਰ ਦੰਦ ਆ ਇਹ।
ਠੀਕ ਹੈ, ਸਾਈਜ਼ ਬਾਡੀ ਬਣਤਰ ਚੰਗੀ ਗੇਨ ਕਰੀ ਵੀ ਆ।
ਹਾਂ, ਮੈਂ ਕਹਿੰਦਾ ਬਈ ਬੋਡੀ ਬੂਡੀ ਸਕੋਰ ਬਹੁਤ ਆ, ਬੈਠਦੇ ਬਾਨਾ ਬੂਨਾ ਬਹੁਤ ਆ ਬਈ ਜੀ, ਢਿੱਲਾ ਢੋਲਾ ਬਹੁਤ ਪੀਣੇ ਬੈਠਦੀਆਂ ਜੀ।
ਠੀਕ ਹੋਊਗੀ ਚਾਰ ਦੰਦ ਇਹ।
ਚਾਰ ਦੰਦ ਬਈ ਰੀਨਲ
ਠੀਕ ਹੈ, ਇਹ ਤੋਂ ਫਿਰ ਅੰਦਾਜ਼ਾ ਕਿੰਨਾ ਕੁ ਦੁੱਧ ਵਾਲਾ
ਅੰਦਾਜ਼ਾ ਬਈ ਐ ਮੰਨ ਕੇ ਚੱਲ ਵੀ ਪਲੂਣ ਵੀ 27 28 ਕਿਲੋ ਦੁੱਧ ਦੂ ਬੱਸੀ ਵੀ, ਸਾਈਜ਼ ਦੇ ਲਈ ਫੁੱਲ ਸਾਈਜ਼ ਦੀਆਂ ਨੇ, ਕੋਈ ਵੜ ਛੋਟੀ ਨਹੀਂ, ਤੋਹਫਾ ਹੀ ਆ ਬਈ।
ਤੇ ਦੋ ਵੀ ਗਰਮੀ ਇੱਕ ਤਰ੍ਹਾਂ ਦਾ ਗਰਮੀ ਨਾਲ ਤੋਹਫਾ ਹੀ ਆ ਗਿਆ ਤਾਂ ਹਨਾ। ਇਹਦੇ ਫਿਰ ਪੈਸੇ ਕਿੰਨੇ ਕੁ ਲੈਣੇ ਆਪਾਂ?
ਇਹਦਾ 95,000 ਰੁਪਏ ਲੈਣਾ ਬੈਠ ਦਾ।
ਠੀਕ ਹੈ, 95,000 ਤੇ ਦੁੱਧ ਦੀ ਐਵਰੇਜ ਸਹੀ ਜਿਹੀ ਲਾ ਕੇ ਚੱਲੇ ਬੰਦਾ
27 28 ਕਿਲੋ ਆਰਾਮ ਨਹੀਂ ਦੂ ਬਾਈ।
ਵੀ 24 25 ਵਾਲੀ ਤਾਂ ਹੈਗੀ ਆ।
ਬਈ 25 ਤੋਂ ਪਲੱਸ ਵਾਲੀ ਹੈਗੀ, ਦੁੱਧ 30 ਕਿਲੋ ਉਹ ਨਸੀਬ ਵਾਲੇ ਦਾ।
ਠੀਕ ਆ, ਠੀਕ ਹੈ।
ਬਾਕੀ ਕੇਅਰ ਤੇ ਆ ਬਾਈ ਦੁੱਧ ਦਾ, ਦੇਖ ਸੱਤ ਮੂੰਹ ਤੇ ਜਿੰਨਾ ਮਰਜ਼ੀ ਕਾਲੇ, ਦੁੱਧ ਅਸਲ ਕੇਅਰ ਤੇ ਹੈਗਾ।
ਸੋ ਦੁੱਧ ਪੁੱਤ ਠੀਕ ਹੈ ਸਾਹਮਣੇ ਦੇ ਹੁੰਦੇ।
ਗਾਂ ਇਹੋ ਜਿਹੀ ਚੀਜ਼ ਹੈਗੀ ਵੀ ਗਾਂ ਬੰਦੇ ਨੂੰ ਮਰਨ ਨਹੀਂ ਦਿੰਦੀ ਗੀ, ਇਹਦੀ ਕੇਅਰ ਵਾਲਾ ਬੰਦਾ ਚਾਹੀਦਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਸਹੀ ਮਾਇਨੇ ਦੇ ਵਿੱਚ ਜੇ ਸਹੀ ਦੁੱਧ ਆਪਾਂ ਪਾਵੇ, ਠੀਕ ਹੈ ਨਾ ਗੱਲ, 3 ਮਹੀਨੇ ਦੇ ਵਿੱਚ ਆਪਦੀ ਕੀਮਤ ਪੂਰੀ ਕਰਦੀ ਹੈਗਾ।
ਠੀਕ ਹੈ, ਠੀਕ ਹੈ।
ਹਾਂ, ਜੇ ਬੰਦਾ ਸਹੀ ਕੇਅਰ ਵਾਲਾ ਕਰ ਦਾਂਗੇ ਬਾਈ।
95 ਚ ਮਾਨਤਾਨ ਕਰ ਦਾਂਗੇ। ਤੇ ਅੱਗੇ ਜਿਹੜੀ ਛੇਵੀਂ ਬੈਠ ਦੇਖੀ ਯਾਰ ਆਪਾਂ ਜੀ।
ਇਹ ਵੀ ਬਈ ਪਹਿਲਾਂ ਵੱਛੀ ਹੈਗੀ ਤੇ ਇਹ ਵੀ ਮੂੰਹੋਂ ਦੋ ਦੋਂਦੀ ਹੈਗੀ।
ਹਾਂਜੀ, ਠੀਕ ਹੈ।
ਹਾਂ ਜੀ।
ਇਹ ਕਿਹ ਦਿਨ ਕੱਢਦੀ ਆ?
ਤੇ ਇਹ ਪਏ ਬਈ ਇਹ 5-6 ਦਿਨ ਜੀ, ਹਫ਼ਤਾ ਖੰਡ ਬਾਕੀ ਪਿਆ ਇਹ ਬੱਸੀ ਦਾ।
ਠੀਕ ਹੈ, ਹਫਤਾ ਅਜੇ ਬਾਕੀ ਪਿਆ।
ਇਹ ਬੈਠਦਾ ਬਣਨਾ ਬੁਣਨਾ ਬਹੁਤ ਹੈਗਾ।
ਠੀਕ ਹੈ, ਠੀਕ ਹੈ। ਕਿੰਨੀ ਕੁ ਆਪਾਂ ਅੰਦਾਜ਼ਾ ਦੁੱਧ ਦਾ ਲਾ ਸਕਦੇ ਇਹ ਤੋਂ?
ਅੰਦਾਜ਼ਾ ਬਈ ਇਹ ਬੱਸੀ ਪਹਿਲਾਂ ਨਹੀਂ 30 ਕਿਲੋ ਦੂਗੀ ਜੀ, 30 ਕਿਲੋ ਦੋਂਦੀ ਹੈ ਵੀਰੇ ਜੀ।
ਠੀਕ ਹੈ, 30 ਕਿਲੋ ਦੁੱਧ, ਮੂੰਹੋਂ ਆ ਗਈ ਦੋ ਦੰਦ। ਇਹਦਾ ਰੇਟ ਕੀ ਰੱਖਿਆ?
ਇਹ ਬਈ ਰੇਟ ਫੋਨ ਤੇ ਕਰਾਂਗੇ ਇਹਦਾ।
ਠੀਕ ਹੈ, ਧੋਰੀ ਬੜਾ ਗਿਰਿਆ ਕਢਾ ਦੇ ਇਹਦਾ। ਸੋ ਬੱਚੀ ਦਾ ਯਾਰ ਬਾਡੀ weight ਵਗੈਰਾ ਦੇਖੋ, ਕਿਆ ਬਾਤ ਆ, ਪੇਟ ਪੁੱਟ ਦੇਖੋ, ਸੋਹਣੀ ਸਾਫ ਸੁਥਰੀ ਤੇ ਰਾਜੀ ਸਮੀਰ ਥਣ ਵਗੈਰਾ ਦੇਖੋ ਨੇੜ ਤੋਂ, ਸੋਹਣੇ ਸਾਫ ਸੁਥਰੇ ਚਾਰੇ ਨਿਖੜਵੇਂ, ਕਿਆ ਬਾਤ ਆ। ਦੋ ਦੰਦ ਬੱਚੀ ਆ, ਪਲੂਣ ਪਹਿਲਾ ਸੂਆ ਸੂਰੀ ਆ, ਕੁਝ ਕੁ ਦਿਨਾਂ ਦੀ ਮੰਨ ਕੇ ਚਲੋ ਕੱਚੀ ਹੈਗੀ। ਤੇ ਬਾਡੀ weight ਵਗੈਰਾ ਤੇ ਬਾਡੀ ਸਟਰਕਚਰ ਬਹੁਤ ਜ਼ਿਆਦਾ ਚੰਗਾ, ਜਿੰਨੀਆਂ ਗੱਲਾਂ ਕਰ ਲਈਏ ਉਨੀਆਂ ਥੋੜੀਆਂ। ਤੇ ਨਜ਼ਾਰੇਦਾਰ ਬਰੀਡ ਦੇ ਪਰਪਸ ਲਈ ਬਹੁਤ ਚੰਗੀ ਨਿਖਰਨਾ ਬੈਠਦੇ ਨੇ। ਸੋ ਕੰਨ ਜਾਤ ਵਗੈਰਾ ਦੇਖੋ। ਤੇ ਬਾਕੀ ਮੇਨ ਗੱਲ ਜਿਹੜੇ ਪੈਰ ਆ ਵੀਰੇ, ਪੈਰਾਂ ਪੂਰ ਵਾਲੇ ਪਾਸੇ ਮੌਕੇ ਆ ਹਨਾ।
ਮੈਂ ਕਹਣਾ ਵੀ ਕੋਈ ਗਾਂ ਚੈੱਕ ਕਰਾ ਦੇ ਬਈ, ਆਪਣੇ ਪੈਰਾਂ ਤੋਂ ਮਾੜੀ ਨਹੀਂ, ਆਪਣੇ ਕੋਲੇ ਘਰੇ ਗਾਵਾਂ ਰੱਖੀਆਂ ਵੀ ਹੋਣਗੀਆਂ, ਆਪਾਂ ਤਾਂ ਵੀ ਮਾੜੀ ਨਹੀਂ ਰੱਖੀ ਗਾਂ।
ਠੀਕ ਹੈ, ਠੀਕ ਹੈ।
ਹਾਂ,
ਮੋਬਾਈਲ ਨੰਬਰ 9877868299 79।
ਦੂਜਾ ਨੰਬਰ ਹੈ 9735 50 46, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।